ਮੈਂ ਹਾਂ ਵਿਜੇਪਾਲ ਸਿੰਘ ਤੇਜੀ, TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਸੋ ਵਿਦੇਸ਼ਾਂ ਦੀ ਧਰਤੀ ਉੱਤੇ ਜਿੱਥੇ ਕਿ ਪੰਜਾਬੀਆਂ ਨੇ ਆਪਣਾ ਨਾਮ ਪੂਰਾ ਦੁਨੀਆ ਉੱਤੇ ਕਾਇਮ ਕੀਤਾ, ਉੱਥੇ ਅਸੀਂ ਆ ਮਲੇਸ਼ੀਆ ਵਿਖੇ ਕੁਆਲਾਲੰਪੁਰ ਵੱਡਾ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕਿ ਸਾਹਿਬੇ ਕਮਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ, ਜੋ ਕਿ ਉਹਨਾਂ ਦਾ 555ਵਾਂ ਪ੍ਰਕਾਸ਼ ਪੁਰਬ ਨਵੰਬਰ ਦੇ ਮਹੀਨੇ ਵਿੱਚ ਪੂਰੀ ਦੁਨੀਆ ਦੇ ਅੰਦਰ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਉੱਥੇ ਜਾਣਕਾਰੀ ਲਈ ਦੱਸ ਦਈਏ ਕਿ ਵੱਡਾ ਗੁਰਦੁਆਰਾ ਸਾਹਿਬ ਜਾਲਨ ਕੰਪੋਗ ਪੰਡਨ, ਜਿੱਥੋਂ ਕਿ ਇੱਕ ਮਹਾਨ ਨਗਰ ਕੀਰਤਨ ਦਾ ਆਯੋਜਨ ਕਰਕੇ ਸੰਗਤਾਂ ਨੂੰ ਜਿੱਥੇ ਨਾਮ ਬਾਣੀ ਨਾਲ ਜੋੜਿਆ ਜਾਵੇਗਾ। ਅਸੀਂ ਹਾਂ ਗੁਰਦੁਆਰਾ ਸਾਹਿਬ ਵਿਖੇ, ਉੱਥੇ ਦੀ ਮੈਨੇਜਮੈਂਟ, ਪ੍ਰਬੰਧਕ ਕਮੇਟੀ, ਜੋ ਆਰਗੇਨਾਈਜ਼ਰ, ਜਿਨ੍ਹਾਂ ਵੱਲੋਂ ਕਿ ਇਹ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹਨ। ਸੋ ਜੋ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ 16 ਨਵੰਬਰ ਨੂੰ ਨਿਕਲਿਆ, ਜਾਣਕਾਰੀ ਪ੍ਰਾਪਤ ਕਰਾਂਗੇ। ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਰਾਜਵਿੰਦਰ ਸਿੰਘ ਜੀ, ਉਹਨਾਂ ਕੋਲ ਜਾਣਕਾਰੀ ਦੇਵਾਂਗੇ ਕਿ ਕਿਹੋ ਜਿਹੇ ਪ੍ਰੋਗਰਾਮ ਹਨ ਤੁਹਾਡੇ ਉਸ ਨਗਰ ਕੀਰਤਨ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 555 ਗੁਰੂ ਨਾਨਕ ਦੇ ਅਵਤਾਰ ਦਿਹਾੜੇ ਦੇ ਵਿੱਚ ਮੁੱਖ ਰੱਖਦੇ ਹੋਏ ਕੰਪੁੰਗ ਪੰਡਨ ਵੱਡਾ ਗੁਰਦੁਆਰਾ ਨਗਰ ਕੀਰਤਨ ਇੱਥੋਂ ਸ਼ੁਰੂ ਹੋ ਕੇ ਕੰਪੁੰਗ ਪੰਡਨ ਡਾਲਮ ਸੈਟਲਮੈਂਟ ਗੁਰਦੁਆਰੇ ਦੇ ਵਿੱਚ ਉੱਥੇ ਰੋਕ ਕੇ ਅੱਧਾ ਘੰਟਾ ਜਾਂ ਘੰਟੇ ਵਾਸਤੇ ਰੋਕ ਕੇ ਉੱਥੇ ਫਿਰ ਆਪਾਂ ਵਾਪਸ ਇੱਥੇ ਵੱਡੇ ਗੁਰਦੁਆਰੇ 'ਚ ਪਹੁੰਚਾਂਗੇ ਜੀ। ਤਕਰੀਬਨ ਲਗਭਗ 2-3 ਘੰਟੇ ਲੱਗ ਜਾਣਗੇ। ਪੂਰਾ ਘੁਮਾ ਕੇ ਮੇਰੇ ਖਿਆਲ 'ਚ 3.5 ਕਿਲੋਮੀਟਰ ਹੋ ਜਾਊਗਾ।
ਸੋ ਬਹੁਤ ਮੁਸ਼ਕਲ ਨਾਮ ਹੈ। ਜਿਵੇਂ ਕਿ ਗੱਲ ਕਰੀਏ ਮਲੇਸ਼ੀਆ ਦੀ ਧਰਤੀ ਉੱਤੇ ਟ੍ਰੈਫਿਕ ਦੀ ਗੱਲ ਕਰੀਏ, ਉਹ ਕਿਹੋ ਜਿਹੇ ਪ੍ਰਬੰਧ ਹੋਣਗੇ ਤੁਹਾਡੇ ਵੱਲੋਂ? ਤੁਸੀਂ ਇਸ ਸਰਕਾਰ ਕੋਲੋਂ ਕਿਹੋ ਜਿਹੇ ਪਰਮਿਸ਼ਨ ਲੈ ਕੇ ਇਹ ਨਗਰ ਕੀਰਤਨ ਨੂੰ ਆਰਗੇਨਾਈਜ਼ ਕਰੋਗੇ?
ਪਰਮਿਸ਼ਨ ਸਾਨੂੰ ਪੁਲਿਸ ਤੋਂ, ਮਿਊਨਿਸਪੈਲਿਟੀ ਤੋਂ, ਇਹਨਾਂ ਨੂੰ ਹੋਰ ਵੀ ਏਜੰਸੀ ਕੋਲੋਂ ਲੈ ਕੇ ਫਿਰ ਹੀ ਇਹ ਨਗਰ ਕੀਰਤਨ ਕਰ ਸਕਦੇ ਹਾਂ। ਉਹ ਜਿਹੜੇ ਪਰਮਿਸ਼ਨ ਨੇ ਉਹ ਸਾਰਾ ਕੁਝ ਸਾਨੂੰ ਮਿਲ ਗਿਆ ਵਾ ਤੇ ਅਸੀਂ ਹੁਣ ਤਿਆਰੀਆਂ ਕਰਦੇ ਹਾਂ ਤੇ ਚੰਦਾ ਇਕੱਠਾ ਕਰਦੇ ਹਾਂ, ਕਿਉਂਕਿ ਅਸੀਂ ਗੁਰੂ ਨਾਨਕ ਦੇ ਅਵਤਾਰ ਪੁਰਬ ਨੂੰ ਚੰਗੀ ਤਰ੍ਹਾਂ ਅਤੇ ਧੂਮ-ਧਾਮ ਨਾਲ ਮਨਾਉਣਾ ਹੈ ਜੀ।
ਸੋ ਉਹਦੇ ਵਿੱਚ ਕਿਹੋ ਜਿਹਾ ਰੂਟ ਹੋਊਗਾ ਤੁਹਾਡਾ, ਕਿਹੋ ਜਿਹੇ ਸਾਧਨ ਹੋਣਗੇ? ਤੁਸੀਂ ਕਿਵੇਂ ਗੱਲ ਕਰੀਏ ਕਿ ਟ੍ਰੈਫਿਕ ਨੂੰ ਮੁੱਖ ਰੱਖਦਿਆਂ ਹੋਇਆਂ ਵੀ ਕੋਈ ਉਹਦੇ ਲਈ ਕੋਈ ਖਾਸ ਪ੍ਰਬੰਧ ਹੋਣਗੇ, ਜਿਵੇਂ ਕਿ ਤੁਸੀਂ ਸੰਗਤਾਂ ਨੂੰ ਰੋਡ ਤੇ ਲੈ ਕੇ ਚੱਲੋਗੇ ਕਿ ਗੱਡੀਆਂ, ਕਾਰਾਂ ਜਾਂ ਬੱਸਾਂ ਦੇ ਵਿੱਚ ਕੋਈ ਇਹੋ ਜਿਹਾ ਪ੍ਰਬੰਧ ਹੋਣਗੇ?
ਅਸੀਂ ਸਾਰੇ ਤੁਰਦੇ ਜਾਵਾਂਗੇ ਪੈਦਲ। ਅੱਛਾ, ਇੱਥੋਂ ਵੱਡਾ ਗੁਰਦੁਆਰਾ ਨਿਕਲ ਕੇ ਅਸੀਂ ਖੱਬਿਓ ਜਾਵਾਂਗੇ, ਫਿਰ ਇੱਕ ਪਰਿਕਰਮਾ ਕਰਕੇ ਉੱਥੇ ਗੁਰਦੁਆਰੇ ਵੱਡਾ ਡਲਮ ਗੁਰਦੁਆਰਾ ਕੰਪੋਗ ਪੰਡਨ ਸੈਟਲਮੈਂਟ ਤੋਂ ਰੁਕ ਕੇ ਉੱਥੇ ਫਿਰ ਕੰਟੀਨਿਊ ਕਰਾਂਗੇ ਆਪਾਂ। ਇੱਥੋਂ ਇੱਧਰੋਂ ਆਉਣਗੇ, ਫਿਰ ਆਪੇ ਵਾਪਸ ਹੀ ਇੱਥੇ ਆਵਾਂਗੇ ਜੀ ਵੱਡੇ ਗੁਰਦੁਆਰੇ 'ਚ।
ਸੋ ਕੀ ਕੀ ਅਪੀਲ ਹੈ ਮਲੇਸ਼ੀਆ ਦੀਆਂ ਸੰਗਤਾਂ ਨੂੰ, ਪੂਰੇ ਮਲੇਸ਼ੀਆ ਵਿੱਚ ਰਹਿੰਦੇ ਹੋਏ ਨਾਮਲੇਵਾ ਸੰਗਤਾਂ ਨੂੰ ਤੁਹਾਡੇ ਵੱਲੋਂ ਕੀ ਆਦੇਸ਼ ਨੇ, ਕੀ ਅਪੀਲ ਹੈ?
ਅਸੀਂ ਬੇਨਤੀ ਕਰਦੇ ਹਾਂ ਜੀ ਪੂਰੇ ਗੁਰ ਸੰਗਤ ਨੂੰ, ਅਸੀਂ ਵੇਖਦੇ ਹਾਂ ਕਿਉਂਕਿ ਆ ਸਾਡਾ 555 ਗੁਰੂ ਨਾਨਕ ਦਾ ਅਵਤਾਰ ਦਿਹਾੜਾ ਨੇ। ਅਸੀਂ ਬੇਨਤੀ ਕਰਦੇ ਹਾਂ ਤੁਸੀਂ ਹੁੰਮ ਹੁਮਾ ਕੇ ਸਾਡੇ ਗੁਰਦੁਆਰੇ 'ਚ ਜ਼ਰੂਰ ਆਉਣ ਦੀ ਕਿਰਪਾਲਤਾ ਕਰਨੀ ਜੀ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਰਾਜਵਿੰਦਰ ਸਿੰਘ ਜੀ, ਸੋ ਜਿਨ੍ਹਾਂ ਨੇ ਕਿ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ ਕਿ ਸਤਿਗੁਰੂ ਨਾਨਕ ਮਹਾਰਾਜ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਕਿ ਮਲੇਸ਼ੀਆ ਦੀ ਧਰਤੀ ਤੋਂ ਇੱਕ ਔਲਖ ਨਗਰ ਕੀਰਤਨ ਕੱਢਿਆ ਜਾਵੇਗਾ, ਜੋ ਕਿ ਵੇਖਣ ਯੋਗ ਹੋਵੇਗਾ, ਜਿਸ ਵਿੱਚ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਆਓ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਦੀ ਸਪੋਰਟ ਕਰੀਏ ਤੇ ਇਸ ਨੂੰ ਵੱਧ ਚੜ੍ਹ ਕੇ ਉਤਸ਼ਾਹ ਨਾਲ ਮਨਾਈਏ, ਤਾਂ ਕਿ ਪੂਰੀ ਦੁਨੀਆ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਨਾਂ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਹੋਵੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।